ਜਿਹੜਾ ਕੋਈ punjab ਦੇ ਪੌਣ ਪਾਣੀ ਸੱਭਿਆਚਾਰ ਨੂੰ ਖਤਮ ਕਰਨਾ ਚਾਹੁੰਦਾ, ਅਸੀਂ ਲੱਚਰਤਾ ਫੈਲਾ ਤੇ ਅਸ਼ਲੀਲਤਾ ਫੈਲਾ ਕੇ ਅਸੀਂ ਆਹ ਕਰ ਦਾਂਗੇ, ਇਹ ਨਹੀਂ ਹੋਣਾ। punjab punjab ਗੁਰਾਂ ਦੇ ਨਾਂ ਤੇ ਵਸਦਾ ਸੀ, ਖਾਲਸਾ ਪੰਥ ਬੈਠਾ ਹੈ।
Sunny leone ਤਾਂ punjabi ਹੈ ਬਾਬਾ ਜੀ, ਉਹ ਤਾਂ ਫਿਰ ਫੋਰਨ ਇੰਡਸਟਰੀ 'ਚ ਕੰਮ ਕਰਦੀ ਆ।
ਹੂੰ ਦੇਖੋ, ਜਿਹੜਾ ਕੋਈ ਇਹੋ ਜਿਹਾ ਕਰਾਊਗਾ, ਹੌਲੀ ਹੌਲੀ ਸਭ ਦਾ ਉਹ ਆ ਜਾਣਾ ਬਾਰੀ। ਉਹ ਤੇ ਐਫ ਆਈ ਆਰ ਦਰਜ ਹੋ ਗਈ, ਉਹਦਾ ਅਕਾਊਂਟ ਬੰਦ ਕਰਤਾ। ਵੀ ਜਿਹੜੇ ਲੱਚਰਤਾ ਫੈਲਾਉਂਦੇ ਨੇ, ਇੰਨੀਆਂ ਜ਼ਿੰਦਗੀਆਂ ਬਰਬਾਦ ਕਰਦੇ ਨੇ, ਉਹਨਾਂ ਤੇ ਐਫ ਆਈ ਆਰ ਦਰਜ ਕਿਉਂ ਨਹੀਂ ਹੁੰਦੀ? ਉਹਨਾਂ ਦੇ ਉੱਤੇ ਜਿਹੜੇ ਉਹਨਾਂ ਦੇ ਚੈਨਲ ਕਿਉਂ ਨਹੀਂ ਤੁਰੰਤ ਬੰਦ ਕਰੇ ਜਾਂਦੇ?
ਸਤਿ ਸ਼੍ਰੀ ਅਕਾਲ, ਮੈਂ ਗੁਰਪਿਆਰ ਸਿੰਘ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਪਿਛਲੇ ਦਿਨੀ kamal kaur bhabhi ਦਾ, ਜੋ ਕਿ ਇੱਕ ਇੰਸਟਾਗ੍ਰਾਮ ਇਨਫਲੂਐਂਸਰ ਸੀ, ਉਹਦਾ ਮਰਡਰ ਕੀਤਾ ਜਾਂਦਾ ਤੇ ਮਰਡਰ ਦੇ ਵਿੱਚ ਨਾਮ ਸਾਹਮਣੇ ਆਉਂਦਾ ਜਿਸ ਵੱਲੋਂ ਮਰਡਰ ਕੀਤਾ ਜਾਂਦਾ ਤਿੰਨ ਜਣਿਆਂ ਦਾ, ਤੇ ਜਿਹੜਾ ਮੇਨ ਮੁੱਖ ਜਿਹੜਾ ਕਰਿੰਦਾ ਸੀ ਉਸ ਦਾ ਨਾਮ ਹੈ amritpal singh mehron। ਸਾਡੇ ਵਿੱਚ ਸਾਰੀ ਗੱਲਬਾਤ ਦੇ ਦੌਰਾਨ ਅੱਜ ਮੌਜੂਦ ਹੋਣਗੇ ਬਾਬਾ ਰਾਜਾ ਰਾਜ ਸਿੰਘ ਜੀ। ਬਾਬਾ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਾਨੂੰ ਟਾਈਮ ਦੇਣ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਬਾ ਜੀ, ਜਿਹੜਾ ਇਹ ਮਰਡਰ ਹੋਇਆ kamal kaur bhabhi ਦਾ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ।
ਹੂੰ
ਜਿਹੜਾ ਕੋਈ ਸਮਾਜ ਦੇ ਵਿੱਚ ਗੰਦਗੀ ਫੈਲਾਉਂਦਾ, ਉਹ ਗੰਦ ਸਾਫ਼ ਕਰਨੇ ਠੀਕ ਰਹਿੰਦਾ।
ਹੂੰ
ਉਹ ਕੰਚਨ ਕੁਮਾਰੀ ਜਿਹੜੀ, ਉਹਨੂੰ ਉਹਨੇ Mehron ਨੇ ਪਹਿਲਾਂ ਵੀ ਸੰਭਾਲਿਆ ਆਇਆ, ਉਹਨੂੰ ਭੈਣ ਵੀ ਕਿਹਾ, ਪਰ ਉਹ ਨਾ ਆਵਾਜ਼ ਆਈ।
ਜੀ,
ਫਿਰ ਉਹਨਾਂ ਨੂੰ ਹਾਰ ਕੇ ਕਦਮ ਚੱਕਣਾ ਪਿਆ।
ਹੂੰ
ਇਹ ਸਾਡਾ punjab ਆ, ਗੁਰਾਂ ਦੇ ਨਾਮ ਤੇ ਵੱਸਦਾ। ਇੱਥੇ ਦਾ ਕਲਚਰ, ਇੱਥੇ ਦਾ ਸੱਭਿਆਚਾਰ, ਜਿਹੜਾ ਇੱਥੇ ਦਾ ਮਾਹੌਲ ਆ, ਉਹ ਬਹੁਤ ਚੜ੍ਹਦੀ ਕਲਾ ਤੇ ਨਵਾਂ ਨਰੋਆ।
ਹੂੰ
ਜੇ ਕੋਈ ਇਸ ਨੂੰ ਗੰਧਲਾ ਕਰਨ ਦਾ ਕੋਸ਼ਿਸ਼ ਕਰੂਗਾ, ਇੱਥੇ ਲੱਚਰਤਾ ਅਸ਼ਲੀਲਤਾ ਫੈਲਾਉਣ ਦੀ ਕੋਸ਼ਿਸ਼ ਕਰੂਗਾ, ਫਿਰ ਜਿਹੜੇ punjab ਦੇ ਅਣਖੀ ਲੋਕ ਨੇ ਬਖਸ਼ਦੇ ਨਹੀਂ ਹੈਗੇ।
ਹੂੰ
ਚਾਹੇ ਘਰੇ ਹੋਵੇ, ਚਾਹੇ ਕੋਈ ਬਾਹਰ ਹੋਵੇ, ਉਹ ਨਹੀਂ ਬਖਸ਼ਦੇ ਹੈਗੇ।
ਹੂੰ ਜੀ ਜੀ।
ਇਸ ਕਰਕੇ ਸਰਕਾਰ ਵੀ ਇਸ ਕਤਲ ਦੀ ਜ਼ਿੰਮੇਦਾਰ ਆ।
ਅੱਛਾ ਬਾਬਾ ਜੀ, ਜਿਹੜਾ ਲੋਕਾਂ ਦਾ ਕਾਫੀ ਜਿਹੜਾ ਤਬਕਾ ਉਹ ਕਹਿ ਰਿਹਾ ਵੀ ਇੱਕ ਹਿੰਦੂ ਲੜਕੀ ਨੂੰ Target ਕੀਤਾ ਗਿਆ। ਕਈ ਸਿੱਖ ਕੁੜੀਆਂ ਨੇ ਜਿਹੜੀਆਂ ਵਲਗਰ ਕੰਟੈਂਟ ਬਣਾਉਂਦੀਆਂ ਨੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਹਨਾ, ਤੇ ਕਈ ਕੁੜੀਆਂ ਨੇ ਜਿਹੜੀਆਂ ਇੰਟਰਨੈਸ਼ਨਲ ਲੈਵਲ ਤੇ ਕਈ ਇੰਡਸਟਰੀਜ਼ ਨੇ, ਜੇ ਮੈਂ ਨਾਮ ਕਰਾਂ ਪੋਰਨ ਇੰਡਸਟਰੀ ਦੀ, ਉਹਦੇ ਵਿੱਚ punjabi ਕੁੜੀਆਂ ਕੰਮ ਕਰਦੀਆਂ ਨੇ। ਕਿਉਂ ਨਹੀਂ ਇਹੋ ਜਿਹੇ ਜਿਹੜੇ ਨਿਹੰਗ ਸਿੰਘ ਨੇ ਜਾਂ amritpal singh mehron ਵਰਗੇ ਨੇ, ਉਹਨਾਂ ਤੇ ਕਿਉਂ ਨਹੀਂ ਐਕਸ਼ਨ ਕਰਦੇ? ਕਿਉਂ ਇੱਕ ਹਿੰਦੂ ਕੁੜੀ ਨੂੰ Target ਕੀਤਾ ਗਿਆ? ਕਾਫੀ ਲੋਕਾਂ ਦਾ ਜਿਹੜਾ ਇਹ ਸਵਾਲ ਆ ਸਾਹਮਣੇ ਆ ਰਿਹਾ, ਪੁੱਛਿਆ ਜਾ ਰਿਹਾ।
ਤੇ ਫਿਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਉਹ ਐਸੀ ਤੈਸੀ ਕਰਾਉਣ ਨੂੰ ਬਣੀ ਤੀ ਸਿੱਖ, ਉਹਨੂੰ ਕਿਹਨੇ ਕਿਹਾ ਸੀ ਵੀ ਸਾਡੀ ਕੌਮ ਨੂੰ ਬਦਨਾਮ ਕਰਦੇ, ਤੂੰ kamal kaur ਬਣ ਜਾ, ਕੰਚਨ ਕੁਮਾਰੀ ਬਣ ਕੇ ਰਹਿੰਦੀ।
ਹੂੰ ਹੂੰ ਜੀ।
ਉਹਨਾਂ ਲੋਕਾਂ ਨੂੰ ਜਵਾਬ ਆ ਜਿਹੜੇ ਇਹ ਕਰਦੇ ਨੇ ਵੀ ਹਿੰਦੂ ਸਮਾਜ ਦੀ ਸੀ ਉਹ।
ਹੂੰ
ਕੰਚਨ ਕੁਮਾਰੀ ਰਹਿੰਦੀ ਬਣ ਕੇ, ਉਹ kamal kaur ਕਿਉਂ ਬਣੀ?
ਨਾਮ ਜਾਣ ਕੇ ਚੇਂਜ ਕੀਤਾ ਉਹਨਾਂ ਨੇ।
ਸਾਨੂੰ ਜਾਣਬੁੱਝ ਕੇ ਸਾਨੂੰ ਕੌਮ ਨੂੰ ਬਦਨਾਮ ਕਰਨ ਵਾਸਤੇ ਕਰਿਆ ਹੈ।
ਅੱਛਾ, Sunny leone ਤਾਂ punjabi ਹੈ ਬਾਬਾ ਜੀ, ਉਹ ਤਾਂ ਫਿਰ ਫੋਰਨ ਇੰਡਸਟਰੀ 'ਚ ਕੰਮ ਕਰਦੀ ਆ।
ਹੂੰ ਦੇਖੋ, ਜਿਹੜਾ ਕੋਈ ਇਹੋ ਜਿਹਾ ਕਰਾਊਗਾ, ਹੌਲੀ ਹੌਲੀ ਸਭ ਦਾ ਉਹ ਆ ਜਾਣਾ ਬਾਰੀ।
ਹੂੰ
ਜਿਹੜੇ ਅਣਖੀ ਸਿੰਘ ਨੇ ਉਹ ਕਦੇ ਨਹੀਂ ਬਖਸ਼ਦੇ ਹੁੰਦੇ ਕੋਈ ਵੀ ਅਣਖ। ਇਹਦਾ ਬਾਹਰਲਾ ਸਾਡਾ ਘਰੇ ਜੇ ਕੋਈ ਪੰਜਾਬੀਆਂ ਦੇ ਅਣਖ ਗੈਰਤ ਵਾਲਾ ਬੰਦਾ ਹੋਵੇ, ਘਰੇ ਕੋਈ ਆ ਜਾਏ। ਪਿੱਛੇ ਜਿਹੇ ਜਿਹੜਾ ਇੱਕ ਕਾਂਡ ਹੋਇਆ ਸੀ, ਹਫ਼ਤਾ ਕੁ ਹੋ ਗਿਆ, ਇੱਕ ਇੱਕ ਜਿਹੜਾ ਹੈਗਾ ਨੌਜਵਾਨ ਆਪਣੇ ਬਜ਼ੁਰਗ ਨੇ ਆਪਣੀ ਕੁੜੀ ਮਾਰਤੀ, ਨਾਲ ਉਹਦਾ ਜਿਹੜਾ ਸੀਗਾ ਉਹਨੂੰ ਮਿਲਣ ਆਉਂਦਾ, ਉਹ ਵੀ ਮਾਰਿਆ।
ਹੂੰ ਹੂੰ ਉਹਨੂੰ ਵੀ ਮਾਰ। ਹੂੰ
ਕਿਉਂ ਮਾਰੇ? ਹੁਣ ਲੋਕ ਕਹਿੰਦੇ, ਇਹ ਗੱਲਾਂ ਕਰਨ ਵਾਲੇ ਪੁੱਛਣਾ ਚਾਹੁੰਦਾ ਮੈਂ ਉਹਨਾਂ ਨੂੰ, ਹੁਣ ਇਹ ਕਹਿੰਦੇ ਵੀ ਉਹ ਸਮਝਾ ਸਕਦਾ ਤੇ ਉਹਨਾਂ ਨੂੰ ਆਹ ਕਰ ਸਕਦਾ ਸੀ।
ਹੂੰ
ਨਹੀਂ, ਉਹਦੀ ਅਣਖ ਗੈਰਤ ਜਾਗਦੀ ਸੀ, ਅਣਖੀ ਬੰਦਾ ਸੀ ਤਾਂ ਮਾਰਤੇ ਉਹਨਾਂ ਨੇ ਦੋਨੇ, ਇੱਕ ਨਹੀਂ ਛੱਡਿਆ।
ਜੀ। ਹੂੰ ਅੱਛਾ।
ਅਣਖ ਵਾਲੇ ਬੰਦੇ ਮਾਰਦੇ ਹੁੰਦੇ ਨੇ।
ਹੂੰ
ਜਿਹਦੇ ਜਿਹੜਾ ਜਿਹੜੇ ਅਣਖਾ, ਜਿਨ੍ਹਾਂ ਦੀ ਮਰਜ਼ੀ ਅਣਖ, ਗੈਰਤ ਨਹੀਂ ਜਿਨ੍ਹਾਂ 'ਚ ਹੈਗੀ, ਉਹ ਕੀ ਕਰ ਸਕਦੇ ਨੇ?
ਹੂੰ ਅੱਛਾ,
ਅਣਖੀ ਬੰਦਾ ਕਰਦਾ ਹੁੰਦਾ ਇਹ ਕਾਰਜ ਵੀ ਕੋਈ ਲੱਚਰਤਾ ਧੀ ਭੈਣ ਫੈਲਾਵੇ, ਕੋਈ ਉਹ ਕਰੇ, ਉਹ ਨਹੀਂ ਬਖਸ਼ਦੇ ਹੁੰਦੇ। ਜਿਹੜਾ ਕੋਈ punjab ਦੇ ਪੌਣ ਪਾਣੀ ਸੱਭਿਆਚਾਰ ਨੂੰ ਖਤਮ ਕਰਨਾ ਚਾਹੁੰਦਾ, ਅਸੀਂ ਲੱਚਰਤਾ ਫੈਲਾ ਤੇ ਅਸ਼ਲੀਲਤਾ ਫੈਲਾ ਕੇ ਅਸੀਂ ਆਹ ਕਰ ਦਾਂਗੇ, ਇਹ ਨਹੀਂ ਹੋਣਾ। punjab punjab ਗੁਰਾਂ ਦੇ ਨਾਂ ਤੇ ਵਸਦਾ ਸੀ, ਖਾਲਸਾ ਪੰਥ ਬੈਠਾ।
ਤੁਸੀਂ ਕਿਹਾ ਇੱਕ ਪਿਓ ਵੱਲੋਂ ਇੱਕ ਉਹਦੇ ਆਪਣੀ ਕੁੜੀ ਦਾ ਤੇ ਉਹਦੇ ਆਸ਼ਿਕ ਦਾ ਹਨਾ ਕਤਲ ਕਰ ਦਿੱਤਾ ਗਿਆ। ਪਰ ਬਾਬਾ ਜੀ ਦੇਖਿਆ ਗਿਆ ਵੀ ਮਾਡਰਨ ਜ਼ਮਾਨਾ, ਬਾਹਰਲੇ ਦੇਸ਼ਾਂ ਦੇ ਵਿੱਚ, ਯੂਰਪ ਦੇਸ਼ਾਂ ਦੇ ਵਿੱਚ ਇਹ ਆਮ ਚੱਲਦਾ ਵੀ ਮੁੰਡੇ ਤੇ ਕੁੜੀ ਨੂੰ ਖੁੱਲ੍ਹ ਦਿੱਤੀ ਗਈ ਆ ਪੇਰੈਂਟਸ ਵੱਲੋਂ। ਉਹ ਕਹਿੰਦੇ ਉਹਨਾਂ ਦੀ ਲਾਈਫ ਆ, ਉਹ ਆਜ਼ਾਦ ਨੇ, ਕੁਝ ਵੀ ਕਰਨ, ਡੈਮੋਕ੍ਰੈਟਿਕ ਰਾਈਟਸ ਨੇ ਉਹਨਾਂ ਨੂੰ। ਪਰ ਆਪਣੇ ਇੰਡੀਆ ਦੇ ਵਿੱਚ ਇਹ ਤਾਨਾਸ਼ਾਹੀ ਆ, ਕਿਵੇਂ ਇੱਕ ਪਿਓ ਆਪਣੀ ਕੁੜੀ ਦਾ ਕਤਲ ਕਰ ਸਕਦਾ? ਹੋ ਸਕਦਾ ਉਹਨਾਂ ਦੀ ਰਜ਼ਾਮੰਦੀ ਆ ਦੋਨਾਂ ਦੀ ਆਪਸ ਵਿੱਚ ਵਿਆਹ ਕਰਨ ਦੀ, ਅਲਾਉ ਕਿਉਂ ਨਹੀਂ ਕਰ ਸਕਦੇ? ਕਿਉਂ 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 ਆਪਣਾ ਸਮਾਜ ਆ ਜਿਹੜਾ ਉਹ ਤਾਨਾਸ਼ਾਹੀ ਵੱਲ ਵੱਧ ਰਿਹਾ, ਤਾਨਾਸ਼ਾਹੀ ਕਰਦਾ ਉਹ। ਜੇ ਬਾਹਰ ਰਾਈਟ ਦਿੱਤੇ ਹੋਏ ਨੇ, ਆਪਣੇ ਇੱਥੇ ਕਿਉਂ ਨਹੀਂ ਰਾਈਟ ਦੇ ਸਕਦੇ? ਹਾਲਾਂਕਿ ਸੰਵਿਧਾਨ ਤਾਂ ਸਾਰਿਆਂ ਨੂੰ ਰਾਈਟ ਦਿੰਦਾ।
ਉਹਦਾ ਬਾਹਰ ਬਾਹਰ ਤਾਂ ਬਹੁਤ ਕੁਛ ਕਰੀ ਜਾਂਦੇ ਨੇ।
ਹੂੰ
ਬਾਹਰ ਤਾਂ ਅਸੀਂ ਸਾਡੇ ਸੱਭਿਆ ਉਹਦੇ ਨਾਲ ਕਿਵੇਂ ਮਿਲ ਗਈ। ਇਹ punjab ਆ, ਇਹ ਗੁਰਾਂ ਦੇ ਨਾਂ ਤੇ ਵਸਦਾ, ਇੱਥੇ ਅਣਖੀ ਲੋਕ punjabi ਬਹਾਦਰ ਵਸਦੇ ਨੇ।
ਜੀ।
ਅਸੀਂ ਉਹਨਾਂ ਦੇ ਕਿਵੇਂ ਫਾਰਮ ਉਹ ਕਾਨੂੰਨ ਫਾਲੋ ਕਰ ਲਾਂਗੇ? ਉਹ ਸਾਡੇ ਕਰ ਲੈਣਗੇ?
ਹੂੰ
ਸਾਡੇ ਧਰਮ ਦੇ ਜਿਹੜੇ ਹੈਗੇ ਨੇ, ਸਾਡੇ ਇੱਥੇ punjab ਦੇ ਕਾਨੂੰਨ ਨੇ, ਉਹ ਲਾਗੂ ਕਰ ਲੈਣਗੇ?
ਹੂੰ
ਅਸੀਂ ਉਹਨਾਂ ਦੇ ਕਿਵੇਂ ਕਰ ਲਾਂਗੇ? ਇਸ ਕਰਕੇ ਕੋਈ ਵੀ ਗੈਰਤਮੰਦ, ਕੋਈ ਵੀ ਅਣਖੀ ਜਿਹੜਾ ਬੰਦਾ ਹੁੰਦਾ, ਉਹ ਇਹੋ ਜਿਹਾ ਕੁਝ ਨਹੀਂ ਜਰਦਾ ਹੁੰਦਾ। ਜਿਹਦੀ ਤੁਹਾਨੂੰ ਕਿਹਾ ਵੀ ਅਣਖ ਮਰ ਗਈ, ਜਿਹੜਾ ਬੇਗੈਰਤ ਹੋ ਗਿਆ, ਉਹ ਆਪਣੀਆਂ ਧੀਆਂ ਭੈਣਾਂ ਦਾ ਪੈਸਾ ਖਾਂਦਾ, ਉਹ ਹੋਰ ਕੱਖ ਨਹੀਂ ਕਰਦਾ, ਕੰਮ ਨਹੀਂ ਕਰ ਸਕਦਾ।
ਹੂੰ
ਐਸਓ ਐਸ ਆਰਾਮ ਵਾਸਤੇ ਜਿਹੜਾ ਕੁਛ ਇਹ ਆਪਦੇ ਬੱਚੇ ਬੱਚਿਆਂ ਤੋਂ ਕਰਾਉਂਦਾ।
ਜੀ।
punjab ਦੇ ਲੋਕ ਨੇ ਨਹੀਂ ਸਹਿਣ ਕਰਨਗੇ। punjab ਆ punjab.
ਅੱਛਾ ਬਾਬਾ ਜੀ, kamal kaur ਉਰਫ ਕੰਚਨ ਕੁਮਾਰੀ, ਉਹਦੇ ਇੰਸਟਾਗ੍ਰਾਮ ਤੇ ਚਾਰ ਲੱਖ ਤੋਂ ਵੱਧ ਫੋਲੋਅਰ ਨੇ। ਲੋਕ ਤਾਂ ਉਹਨੂੰ ਕਾਫੀ ਦੇਖਦੇ ਸੀ, ਉਹਦੇ ਦੇ ਵਿੱਚ ਜਿਹੜੀ ਮੋਸਟਲੀ ਜਿਹੜੀ ਗਿਣਤੀ ਆ ਦੇਖਣ ਵਾਲਿਆਂ ਦੀ punjabi ਸੀ ਬਹੁਤੇ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? punjabi ਜੇ ਆਪ ਦੀ ਮਾਨਸਿਕਤਾ ਨਹੀਂ ਸੁਧਾਰ ਸਕਦੇ ਤਾਂ ਪੰਜਾਬੀਆਂ ਦਾ ਵੀ ਕਿਤੇ ਨਾ ਕਿਤੇ ਤਾਂ ਯੋਗਦਾਨ ਹੈਗਾ ਨਾ ਇਸ ਨੂੰ ਵਲਗਰ ਕੰਟੈਂਟ ਹੈ ਜਿਹੜਾ ਸਮਾਜ ਦੇ ਵਿੱਚ ਲਗਾਤਾਰ ਫੈਲਦਾ, ਪਬਲਿਸਿਟੀ ਮਿਲਦੀ ਆ ਉਹਨਾਂ ਨੂੰ।
ਫਿਰ ਮੈਂ ਉਹੀ ਕਹਿਣਾ ਚਾਹੁੰਦਾ ਤੁਹਾਨੂੰ ਵੀ ਜਿਹੜੇ ਉਹ ਇਹ ਖਰਾਬ ਕਰਦੇ ਨੇ, ਜੇ ਵੀਡੀਓ ਪਾਉਂਦੇ ਨੇ ਇਹ, ਜੇ ਚੈਨਲ ਤੇ ਇਹ ਆਪਦਾ ਜਿਸਮ ਦਿਖਾਉਂਦੇ ਨੇ, ਤਾਂ punjab ਮੁੰਡੇ ਕੁੜੀਆਂ ਹੋਰ ਸਾਨੂੰ ਦੁੱਖ ਕਾਹਦਾ ਵੀ ਉਹ ਖਰਾਬ ਹੋ ਰਹੇ ਨੇ, ਉਹ ਇਹ ਗੰਦਗੀ ਨੂੰ ਦੇਖ ਰਹੇ ਨੇ।
ਹੂੰ ਬਿਲਕੁਲ।
ਫਿਰ ਜਿਹੜੇ ਤੁਸੀਂ ਕਹਿੰਦੇ ਫਲੋਵਰ ਸੀ ਉਹਦੇ, ਉਹਨੂੰ ਚਾਹੁੰਦੇ ਸੀਗੇ, ਫਿਰ ਉਹ ਚਾਹਣ ਵਾਲੇ ਉਹਦੇ ਸੰਸਕਾਰ ਤੇ ਕਿਉਂ ਨਾ ਆਏ? ਆਉਂਦੇ ਉਹਦੇ ਸੰਸਕਾਰ ਤੇ, ਪਤਾ ਲੱਗਦਾ ਕਿੱਡੇ ਕੇ ਮਰਦ ਦਲੇਰ ਸੀਗੇ ਜਿਹਨੇ ਉਹ ਇਹ ਗੰਦਗੀ ਸਾਰਾ। ਦੇਖੋ, ਇਹ ਲੋਕ ਨੇ ਜਿਹੜੇ ਅੱਜ ਸਮਾਂ ਇਹ ਜਿਸਮ ਵੀ ਦੇਖਦਾ, ਜਿਸਮ ਫਰੋਸ਼ੀ ਦੇ ਵਿੱਚ ਪਿਆ ਹੋਇਆ, ਪਰ ਜਦੋਂ ਕੋਈ ਗੱਲ ਸਾਹਮਣੇ ਬਣ ਜਾਂਦੀ ਹੈ, ਜੇ ਕੋਈ ਇਹੋ ਜਿਹਾ ਲਾਹਣਤੀ ਬੰਦਾ ਮਰਦਾ ਨਾ, ਸਿਵਿਆਂ ਦੇ ਜਦੋਂ ਰਾਹ ਜਾਂਦਾ ਮਰ ਕੇ ਬੰਦਾ, ਫਿਰ ਪਤਾ ਲੱਗਦਾ ਵੀ ਕੀ ਕੁਛ ਇਹਨੇ ਖੱਟਿਆ ਪੰਜੇ, ਕੀ ਜ਼ਿੰਦਗੀ ਦੇ ਵਿੱਚ ਗਵਾਇਆ। ਉਹਦੇ ਫਲਾਵਰ ਤਾਂ ਜਿਹੜੇ ਉਹਨੂੰ ਪਸੰਦ ਕਰਦੇ ਦੇਖਣ ਵਾਲੇ, ਜਾਂ ਉਹ ਤਾਂ ਉਹਦੇ ਸੰਸਕਾਰ ਤੇ ਕੀ ਆਉਣੇ ਆ, ਉਹਦੇ ਜਿਹੜੇ ਰਿਸ਼ਤੇਦਾਰ ਸੀ ਉਹ ਵੀ ਨਹੀਂ ਆਏ।
ਉਹ ਵੀ ਨਹੀਂ ਆਏ, ਬਿਲਕੁਲ। ਅੱਛਾ ਬਾਬਾ ਜੀ, ਕਿਹਾ ਇਹ ਜਾਂਦਾ ਵੀ ਪੂਰੇ ਵਰਲਡ 'ਚ ਭਾਰਤੀ ਲੋਕ ਇਕੱਲੇ ਇਹੋ ਜਿਹੇ ਨੇ ਵੀ ਜਿਹੜੇ ਸਭ ਤੋਂ ਵੱਧ ਪੋਰਨ ਦੇਖਦੇ ਨੇ, ਪੋਰਨ ਗੰਦੀਆਂ ਫਿਲਮਾਂ ਦੇਖਦੇ ਨੇ। ਮੇਰੇ ਕਹਿਣ ਦਾ ਮਤਲਬ punjabi ਦੇ ਵਿੱਚ ਇਹ ਆ ਵੀ ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਜਿਹੜੇ ਲੋਕ ਨੇ ਉਹ ਕਿਵੇਂ ਸੁਧਰਨਗੇ? ਠੀਕ ਹੈ, ਜਿਹੜੇ ਇਹ ਇੰਸਟਾਗ੍ਰਾਮ ਇਨਫਲੂਐਂਸਰ ਨੇ ਉਹ ਆਪਣਾ ਰੋਜ਼ੀ ਰੋਟੀ ਕਮਾਉਂਦੇ ਨੇ। ਕੰਚਨ ਕੁਮਾਰੀ ਵਰਗੀਆਂ ਕੁੜੀਆਂ ਆਪਣਾ ਉਹ ਕਹਿੰਦੀਆਂ ਸੀ ਸਾਨੂੰ ਰੁਜ਼ਗਾਰ ਦੇ ਦਿਓ, ਰੁਜ਼ਗਾਰ ਦੇ ਮੌਕੇ ਪੈਦਾ ਕਰੋ, ਅਸੀਂ ਨਹੀਂ ਆਉਂਦੇ, ਸਾਨੂੰ ਲੋਕ ਦੇਖਦੇ ਨੇ, ਪਸੰਦ ਕਰਦੇ ਨੇ, ਅਸੀਂ ਤਾਂ ਇਹੋ ਜਿਹਾ ਕੰਟੈਂਟ ਪਾਉਂਦੇ ਹਾਂ। ਕਿਤੇ ਨਾ ਕਿਤੇ ਤਾਂ ਸਾਡੇ ਸਮਾਜ ਦੇ ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਨਾ। ਇੱਕ ਪਾਸੇ ਤਾਂ ਜਿਹੜਾ ਭਾਰਤੀ ਆ ਉਹ ਸਭ ਤੋਂ ਵੱਧ ਭਾਰਤੀ ਲੋਕ ਨੇ ਜਿਹੜੇ ਪੋਰਨ ਫਿਲਮਾਂ ਦੇਖਦੇ ਨੇ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਉਹ ਜੇ ਚੈਨਲ ਤੇ ਬਣਦੀਆਂ ਨੇ, ਜੇ ਚੈਨਲ ਤੇ ਆਉਂਦੀਆਂ ਨੇ ਤਾਂ ਹੀ ਲੋਕ ਦੇਖਦੇ ਨੇ ਨਾ। ਜੇ ਚੈਨਲ ਹੀ ਨਾ ਹੁਣ, ਉਹ ਜਿਹੜਾ ਕੋਈ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ,
ਗਵਰਨਮੈਂਟ ਵੱਲੋਂ
ਇਹ ਗਵਰਨਮੈਂਟ ਕਰਨੀ ਹੋਏ ਲੱਚਰਤਾ, ਇਹ ਗਵਰਨਮੈਂਟ ਕਰਨੀ ਹੋਏ ਦੇਖੀ ਕਰਿਆ ਹੋਇਆ ਸਾਰਾ ਸਿਸਟਮ। ਜੇ ਉਹਨਾਂ ਦੇ ਚੈਨਲ ਬੰਦ ਹੋ ਜਾਣ, ਉਹ ਆਉਣ ਹੀ ਨਾ। ਹੁਣ ਤੁਸੀਂ ਅੰਮ੍ਰਿਤਪਾਲ Mehron ਨੇ ਧਮਕੀ ਦਿੱਤੀ ਆ, ਆਪਾਂ ਨੇੜੇ ਗੱਲ ਕਰ ਲੈਂਦੇ ਆ ਵੀ ਮੈਂ ਕੋਈ ਨਹੀਂ ਛੱਡਣਾ, ਪੰਜ ਸੱਤ ਹੋਰ ਰੇੜਨੇ ਨੇ, ਤੇ ਉਹ ਤੇ ਐਫ ਆਈ ਆਰ ਦਰਜ ਹੋ ਗਈ, ਉਹਦਾ ਅਕਾਊਂਟ ਬੰਦ ਕਰਤਾ। ਵੀ ਜਿਹੜੇ ਲੱਚਰਤਾ ਫੈਲਾਉਂਦੇ ਨੇ, ਇੰਨੀਆਂ ਜ਼ਿੰਦਗੀਆਂ ਬਰਬਾਦ ਕਰਦੇ ਨੇ, ਉਹਨਾਂ ਤੇ ਐਫ ਆਈ ਆਰ ਦਰਜ ਕਿਉਂ ਨਹੀਂ ਹੁੰਦੀ? ਉਹਨਾਂ ਦੇ ਉੱਤੇ ਜਿਹੜੇ ਉਹਨਾਂ ਦੇ ਚੈਨਲ ਕਿਉਂ ਨਹੀਂ ਤੁਰੰਤ ਬੰਦ ਕਰੇ ਜਾਂਦੇ? ਜਿਹੜੀ ਅਸਲ ਜੜ ਆ ਜੇ ਉੱਥੋਂ ਹੀ ਬਿਮਾਰੀ ਨੂੰ ਫੜਿਆ ਜਾਵੇ। ਹੁਣ ਬੱਚੇ ਨੇ ਉਹ ਜਿਹਦੇ ਹਰੇਕ ਕੋਲੇ ਮੋਬਾਈਲ ਆ, ਹੁਣ ਮਾਂ ਪਿਓ ਨੇ ਜਿਹੜਾ ਉਹ ਉਹਦੇ ਚੌਵੀ ਘੰਟੇ ਤੱਕ ਕੋਲੇ ਨਹੀਂ ਬੈਠਾ ਰਹਿੰਦਾ।
ਬਿਲਕੁਲ।
ਸਕੂਲਾਂ ਦੇ ਵਿੱਚ ਇਹਨਾਂ ਨੇ ਪਹੁੰਚਾਤਾ, ਸਾਡੇ ਵਾਸਤੇ ਸਾਰਾ ਕੁਝ ਖਰਾਬ ਕਰਤਾ। ਹੁਣ ਸਕੂਲਾਂ ਦੇ ਵਿੱਚ ਵੀ ਕਹਿੰਦੇ ਨੇ ਆਨਲਾਈਨ ਕਲਾਸਾਂ ਲੱਗਦੀਆਂ ਨੇ ਜੀ, ਹਰੇਕ ਨੂੰ ਮੋਬਾਈਲ ਦੇਤਾ, ਉਹਦੇ ਵਿੱਚ ਸਾਰਾ ਕੁਝ ਇਹੀ ਕੂੜ ਭਰਿਆ ਹੋਇਆ, ਗੰਦ ਭਰਿਆ ਹੋਇਆ।
ਬਿਲਕੁਲ। ਬੱਚੇ ਪੜ੍ਹਦੇ ਨਹੀਂ, ਇਹ ਚੀਜ਼ਾਂ ਜ਼ਿਆਦਾ ਦੇਖਦੇ ਨੇ।
ਜੇ ਉੱਥੇ ਚੱਲੂ ਹੀ ਨਹੀਂ ਉਹ ਚੀਜ਼, ਫਿਰ ਦੇਖੂ ਕਿਹੜਾ?
ਹਾਂ,
ਅੱਛਾ ਬਾਬਾ ਜੀ, ਕਹਿੰਦੇ ਨੇ ਵੀ ਸਿੰਘ ਔਰਤ ਤੇ ਹਮਲਾ ਨਹੀਂ ਕਰਦੇ, ਯੋਧੇ, ਹਨਾ? ਅੰਮ੍ਰਿਤਪਾਲ ਮਹਿਰੋਂ ਕਹਿੰਦੇ ਆ ਜੇ ਯੋਧਾ ਹੁੰਦਾ ਤਾਂ ਉਹ ਔਰਤ ਤੇ ਹਮਲਾ ਨਹੀਂ ਕਰਦਾ, ਕਿਉਂਕਿ ਸਿੱਖ ਕੌਮ ਦੀ ਫਿਲਾਸਫੀ 'ਚ ਹੈ ਨਹੀਂ ਵੀ ਔਰਤ ਤੇ ਹਮਲਾ ਕਰਨਾ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਮੈਂ ਫਿਰ ਪੁੱਛਣਾ ਚਾਹਣਾ ਉਹਨਾਂ ਨੂੰ, ਕੱਲ ਨੂੰ ਕਹਿਣਗੇ ਇੰਦਰਾ ਗਾਂਧੀ ਕਿਉਂ ਮਾਰੀ ਤੀ?
ਹੂੰ। ਉਹ ਫੈਕਟ ਸੀ ਕਹਿੰਦੇ ਉਹਦੇ ਪਿੱਛੇ ਵੀ ਉਹਨੇ ਆਪਣੇ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ ਸੀ।
ਉਹ ਉਹ ਉਹਨੇ ਉਹਨੇ ਹਮਲਾ ਕਰਵਾਇਆ, ਹੈ ਤਾਂ ਔਰਤ ਸੀ ਨਾ, ਹੈ ਤਾਂ ਔਰਤ ਸੀ ਨਾ।
ਹੂੰ। ਹੂੰ।
ਇਹ ਇਹਨੇ ਸਾਡੇ ਜਿਹੜਾ ਮਾਨਸਿਕ ਤੌਰ ਤੇ ਹਮਲੇ ਕੀਤੇ, ਇਹਨੇ ਨਹੀਂ ਕੀਤੇ, ਇਹਨੇ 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 ਜਨਰੇਸ਼ਨ ਖਰਾਬ ਕਰਤੀ।
ਇਹ ਕਹਿੰਦੇ ਵੀ ਸੰਵਿਧਾਨ, ਇਹ ਕਹਿੰਦੇ ਵੀ ਸੋਸ਼ਲ ਮੀਡੀਆ ਵੱਲੋਂ ਰਾਈਟ ਰਾਈਟ ਦਿੱਤੇ ਹੋਏ ਨੇ ਸੋਸ਼ਲ ਮੀਡੀਆ ਵੱਲੋਂ।
ਕੀ ਸੋਸ਼ਲ ਸਰਕਾਰ ਕੀ ਸੋਸ਼ਲ, ਤੁਸੀਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਕੋਈ ਗੱਲ ਕਰਦੇ ਨੇ, ਤੁਸੀਂ ਉਹਦੀਆਂ ਫਿਲਮਾਂ ਆਪਦੇ ਘਰੇ ਦੇਖੋ, ਪੰਜ ਸੱਤ ਦਿਨ ਆਪਣੇ ਜਵਾਕਾਂ ਨੂੰ ਬਿਠਾ ਕੇ ਕੋਲੇ ਤੇ ਦੇਖਿਓ, ਫਿਰ ਤੁਹਾਨੂੰ ਪਤਾ ਲੱਗ, ਤੁਸੀਂ ਦੇਖ ਸਕਦੇ ਹੋ, ਫਿਰ ਤੁਸੀਂ ਗੱਲ ਕਰਿਓ ਬਾਅਦ ਚ।
ਹੂੰ। ਹੂੰ ਹੂੰ।
ਉਹਦਾ ਜਿਹੜਾ ਕੋਈ ਗੰਦ ਪਾਇਆ ਹੋਇਆ, ਉਹਦੀ ਇੱਕ ਸਾਰੀਆਂ ਇਕੱਠੀਆਂ ਕਰਕੇ ਦਸ ਵੀਹ ਮਿੰਟਾਂ ਦੀ ਬਣਾ ਕੇ ਨਾ ਆਪਦੇ ਪਰਿਵਾਰ ਨੂੰ ਕੋਲੇ ਬਿਠਾ ਲਿਓ, ਬੱਚੇ ਬੱਚੀਆਂ ਨੂੰ ਵੀ ਆਜੋ ਪੁੱਤ, ਆਪਾਂ ਉਹ ਕੰਚਨ ਕੁਮਾਰੀ ਦੀਆਂ ਰੀਲਾਂ ਦੇਖਣੀਆਂ ਨੇ, ਫੇਰ ਮੇਰੇ ਨਾਲ ਗੱਲ ਕਰਿਓ ਉਦੋਂ ਬਾਅਦ, ਫੇਰ ਦੱਸੋ ਵੀ ਹਾਂ ਸਹੀ ਨੇ ਜਾਂ ਗਲਤ ਨੇ।
ਹੂੰ। ਹੂੰ। ਹਾਂ। ਹੂੰ। ਹੂੰ।
ਉਹ ਤੁਹਾਡੀ ਗੈਰਤ ਮਰ ਗਈ ਲੋਕੋ, ਅਣਖ ਮਰ ਗਈ ਤੁਹਾਡੀ।
ਬਿਲਕੁਲ। ਅੱਛਾ ਬਾਬਾ ਜੀ, ਅੱਜ ਕੱਲ੍ਹ ਇਹੋ ਜਿਹੇ ਜਿਹੜੇ ਲੋਕ ਨੇ, ਬੱਚੇ ਨੇ ਜਾਂ ਕੁੜੀਆਂ ਨੇ, ਇਹੋ ਜਿਹੇ ਕੰਮਾਂ ਵੱਲ ਬਹੁਤ ਵੱਧ ਰਹੇ ਨੇ, ਉਹਨਾਂ ਨੂੰ ਰੋਕਣ ਲਈ ਸਿੱਖ ਸੰਸਥਾਵਾਂ ਕਿਵੇਂ ਅੱਗੇ ਆ ਸਕਦੀਆਂ ਨੇ, ਉਹਨਾਂ ਦੀ ਭੂਮਿਕਾ ਕੀ ਹੋ ਸਕਦੀ ਹੈ? ਮੰਨ ਲਓ ਠੀਕ ਹੈ ਇਹ ਮਰਡਰ ਹੋ ਗਿਆ, ਪਰ ਉਹਨਾਂ ਨੂੰ ਜੇ ਆਪਾਂ ਹਿਊਮਨ ਰਾਈਟ ਦੀ ਵਾਇਲੇਸ਼ਨ ਨਾ ਕਰੀਏ ਤਾਂ ਸਿੱਖ ਸਮਾਜ ਆਪਣੀ ਕਿਵੇਂ ਦੀ ਭੂਮਿਕਾ ਨਿਭਾ ਸਕਦਾ?
ਹੁਣ ਜਿਹੜੇ ਬਹੁਤੇ ਉਹ ਬਣਦੇ ਫਿਰਦੇ ਨੇ ਚੌਧਰੀ, ਜਿਹੜੇ Mehron ਦੇ ਖਿਲਾਫ ਨੇ ਵੀ ਉਹਨੇ ਬਹੁਤ ਗਲਤ ਕਰਤਾ, ਮੈਂ ਹੁਣ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਲੋਕ ਹਜੇ ਬਹੁਤ ਇਹੋ ਜਿਹੇ ਕੰਚਨ ਕੁਮਾਰੀ ਵਰਗੀਆਂ ਬਥੇਰੀਆਂ ਬੈਠੀਆਂ ਨੇ, ਬਥੇਰੇ ਹੋਰ ਮੁੰਡੇ ਬੈਠੇ ਨੇ ਜਿਹੜੇ ਗੰਦ ਫੈਲਾ ਰਹੇ ਨੇ, Producer R D D X O ਕੋਟ ਦੁੰਨੇ ਵਾਲਾ, ਇਹੋ ਜਿਹੇ ਇਹੋ ਜਿਹੇ ਜਿਹੜੇ ਇਹੋ ਜਿਹੇ ਬੰਦੇ ਨੇ, ਫਿਰ ਇਹ ਕਮੇਟੀ ਬਣਾ ਲੈਣ, ਸਮਝਾ ਸਮਝਾ ਲੈਣ ਉਹਨਾਂ ਨੂੰ, ਜਾ ਕੇ ਸਮਝਾਉਣਾ।
ਹੂੰ। ਹਾਂ। ਹੂੰ। ਹੂੰ। ਉਹ ਕਹਿੰਦੇ ਭਗਤ ਮਾਨ ਭਾਈ ਜੰਗਲਾਂ 'ਚ ਰਹਿੰਦਾ ਹੁਣ। ਹੂੰ। ਹੂੰ। ਜੀ।
ਹੁਣ ਕਿਹੜਾ ਕੋਈ ਕੁਛ ਹੋ ਗਿਆ, ਹੁਣ ਕਿਹੜਾ ਬੇੜਾ ਖੁੰਝ ਗਿਆ, ਹਜੇ ਤਾਂ ਬਥੇਰੇ ਪਏ ਨੇ, ਜਾਣ ਉਹਨਾਂ ਨਾਲ ਗੱਲ ਕਰਨ, ਕਮੇਟੀ ਬਣਾਉਣ।
ਹੂੰ।
ਜਿਹੜੇ ਹਾਈ ਦੁਹਾਈ ਪਾ ਰਹੇ ਨੇ, ਕਿਉਂ ਮਾਰਤੀ ਕਿਉਂ ਮਾਰਤੀ, ਜਾਓ ਕਮੇਟੀ ਬਣਾਓ ਜਾਂ ਸਮਝਾਓ ਉਹਨਾਂ ਨੂੰ ਜੇ ਸਮਝਦੇ ਨੇ।
ਅੱਛਾ ਬਾਬਾ ਜੀ, ਫਿਰ ਅੰਮ੍ਰਿਤਪਾਲ ਮਹਿਰੋਂ ਭੱਜ ਕਿਉਂ ਗਏ ਮਰਡਰ ਕਰਕੇ? ਯੋਧੇ ਕਹਿੰਦੇ ਭੱਜਦੇ ਨਹੀਂ ਹੁੰਦੇ।
ਦੇਖੋ ਉਹਦੀ ਕੋਈ ਹੋ ਸਕਦਾ ਵੀ ਕੀ ਪਲਾਨ ਆ, ਉਹੀ ਦੱਸ ਸਕਦਾ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਠੀਕ ਆ ਨਾ।
ਹੂੰ। ਜੀ।
ਜਿਵੇਂ ਉਹਨੇ ਕਿਹਾ ਸੀ ਮੈਂ ਹਜੇ ਕੱਲ ਸ਼ਾਇਦ ਭੁਗਤਣੇ ਪੰਜ ਸੱਤ ਰੋੜੂੰਗਾ, ਹੁਣ ਤੁਸੀਂ ਇਹ ਦੇਖ ਲਓ ਉਹਦਾ ਬਿਆਨ ਕੀ ਆ, ਕੀ ਮਾਨਸਿਕਤਾ ਉਹਦੀ, ਕਿਉਂ ਭੱਜਿਆ,
ਅੱਛਾ। ਹੂੰ। ਹੂੰ।
ਉਹਦਾ ਬਿਆਨ ਸੁਣੋ ਨਾ।
ਅਹ ਕਈ ਕਹਿ ਰਹੇ ਨੇ ਵੀ ਡਰ ਕੇ ਭੱਜ ਗਿਆ ਇੱਥੋਂ। ਪੰਜਾਬ ਪੁਲਿਸ ਦੇ ਜਿਹੜੇ ਅਹ ਕਈ ਆਫੀਸਰ ਵੀ ਨੇ, ਉਹ ਕਹਿੰਦੇ ਵੀ ਹੁਣ ਖੌਫ 'ਚ ਸੀ ਉਹ, ਤਾਂ ਕਰਕੇ ਸ਼ਾਇਦ ਉਹ ਕੰਟਰੀ ਛੱਡ ਗਿਆ, ਲੀਵ ਕਰ ਗਿਆ। ਜੇ ਸੱਚਾ ਹੁੰਦਾ ਖੜਦਾ ਸਾਡੇ ਵਿੱਚ ਆ ਕੇ।
ਇੱਥੋਂ ਤਾਂ ਬਹੁਤ ਫੜਾ ਕਰ ਕਰ ਭੱਜੇ ਨੇ, ਨੀਰਵ ਮੋਦੀ ਵਰਗੇ ਸਾਰਾ ਕੁਝ ਬੈਂਕਾਂ ਘਟਾਲੇ ਕਰਕੇ ਉਹ ਲੁੱਟ ਕੇ ਭੱਜ ਗਏ, ਉਦੋਂ ਦਾ ਕਿਸੇ ਨੇ ਸੰਗ ਨਹੀਂ ਖੋਲਿਆ ਵੀ ਉਹ ਕਿਉਂ ਭੱਜਿਆ।
ਹੂੰ। ਜੀ।
ਉਹ ਸਾਨੂੰ ਲੁੱਟ ਲੁੱਟ ਇੱਥੋਂ ਸਾਰੇ ਭੱਜ ਗਏ, ਕਿਹੜਾ ਨਹੀਂ ਭੱਜਦਾ ਇੱਥੋਂ?
ਹੂੰ
ਬੰਦਾ ਮਾਰਨਾ, ਕਿਸੇ ਦੀ ਜਾਨ ਲੈਣੀ ਬਹੁਤ ਔਖੀ ਆ।
ਹੂੰ
ਤੇ ਫਿਰ ਮਾਰ ਕੇ ਉਹਨੂੰ ਜਿਹੜਾ ਬਾਅਦ ਦੇ ਵਿੱਚ ਕੰਮ ਬਣਦਾ, ਉਹਦਾ ਫਿਰ ਜਿਹਨੇ ਮਾਰਿਆ ਹੁੰਦਾ ਉਸ ਨੂੰ ਪੁੱਛੋ ਵੀ ਕਿਵੇਂ ਗੱਲ ਬਣਦੀ ਹੈ।
ਹੂੰ ਹੂੰ ਜੀ।
ਦੋ ਬੰਦੇ ਤਾਂ ਫੜੇ ਗਏ ਉਹਨਾਂ ਤੇ। ਉਹਨੇ ਕੀ ਕਰਨਾ, ਜੋ ਉਹਨੇ ਵੀਡੀਓ ਪਾਈ ਆ, ਇਹ ਤਾਂ ਹੁਣ ਉਹ ਦੇਖ ਸਕਦਾ, ਸਰਕਾਰ ਨੂੰ ਫੜ ਲਵੇ।
ਹੂੰ
ਇਹ ਸਰਕਾਰ ਨੇ ਦੇਖਣਾ ਕਿਵੇਂ ਫੜਨਾ, ਉੱਥੋਂ ਉਧਰੋਂ ਲਿਆਵੇ ਜਾ ਕੇ।
ਅੱਛਾ, ਕਈ ਜੀ ਜਿਹੜੇ ਆਗੂ ਨੇ, ਸਿੱਖ ਆਗੂ ਮੰਡ ਵਰਗੇ ਹਨਾ, ਆਹ ਆਪਣੇ ਰਸੂਲਪੁਰ ਨੇ ਜਿਹੜੇ ਨਿਹੰਗ ਸਾਹਿਬ, ਉਹ ਵੀ ਅਹ, kamal kaur ਦੀ ਜਿਹੜੀ ਸਪੋਰਟ ਚਾਹ ਰਹੇ ਨੇ ਬਹੁਤ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਉਹ ਕਿਉਂ ਸਪੋਰਟ ਚਾਹ ਰਹੇ ਨੇ?
ਮੈਂ ਇਹਨਾਂ ਨੂੰ ਪੁੱਛਦਾ,
ਕਿਉਂਕਿ ਤੁਹਾਡੀ ਆ ਸਿੱਖ ਸੰਸਥਾਵਾਂ 'ਚ, ਨਿਹੰਗ ਜਥੇਬੰਦੀਆਂ 'ਚ ਮਤਭੇਦ ਨੇ ਆਪਸੀ।
ਉਹ ਉਹਨੂੰ ਕਿਹਨੇ ਨਿਹੰਗ ਸਿੰਘ ਬਣਾਤਾ, ਉਹਨੂੰ ਕਿਹਨੇ ਬਾਬਾ ਬਣਾਤਾ? ਉਹ ਤਾਂ ਖੱਚ ਬੰਦਾ, ਉਹ ਬਲਾਤਕਾਰੀ ਬੰਦਾ,
ਹੂੰ
ਤੁਸੀਂ ਉਹਦੀ ਕਿੱਥੇ ਰਲਾਤਾ ਪੰਥ ਦੇ ਨਾਲ?
ਬੂਟਾ ਸਿੰਘ, ਗਿਆਨੀ ਬੂਟਾ ਸਿੰਘ ਜੀ ਕਹਿੰਦੇ ਬਹੁਤ, ਅੱਛਾ,
ਉਹਦਾ ਗੋਲਕ ਚੋਰ ਬੰਦਾ, ਤੁਸੀਂ ਕਿਹੜੇ ਚੋਰਾਂ ਦੀ ਗੱਲ ਕਰਨ ਲੱਗੇ? ਪੰਥ ਦੇ ਵਿੱਚ ਕਿਹਨੇ ਬਣਾਤੇ?
ਉਹ ਬਹੁਤ ਸਪੋਰਟ ਕਰ ਰਹੇ ਨੇ ਜੀ ਕਮਲ ਕੌਰ।
ਉਹ ਤਾਂ ਉਹ ਤਾਂ ਫਿਰ ਇਹ ਕਿੱਤਾ ਕਰਦੇ ਹਨ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਹੁਣ ਕੰਚਨ ਕੁਮਾਰੀ ਮਰ ਗਈ ਆ, ਉਹਦੇ ਵਾਲਾ ਜਿਹੜਾ ਹੈਗਾ ਪੇਜ ਵਿਹਲਾ ਹੋ ਗਿਆ, ਹੁਣ ਤੁਸੀਂ ਘਰੇ ਬਣਾ ਲਓ, ਜਿਹੜੇ ਤੁਹਾਡੇ ਆਪਦੇ ਪਰਿਵਾਰ ਦੇ ਮੈਂਬਰ ਆ ਉਹ ਬਣਾਇਆ ਕਰੋ, ਜਿਹੀਆਂ ਪਾਇਆ ਕਰੋ, ਜੇ ਤੁਸੀਂ ਤੁਹਾਨੂੰ ਜ਼ਿਆਦਾ ਉਹ ਨੇੜਤਾ ਆਉਂਦੀ ਆ।
ਹੂੰ ਹੂੰ ਹੂੰ
ਉਹਦਾ ਕਹਿੰਦਾ ਸੀ ਜਿਹੜਾ ਬੂਟਾ ਗੋਲ ਚੋਰਾ ਕਹਿੰਦਾ ਸੀਗਾ ਵੀ ਇਹਨਾਂ ਨੇ ਪਹਿਲਾਂ ਬਲਾਤਕਾਰ ਕਰਿਆ, ਫਿਰ ਮਾਰਿਆ, ਫਿਰ ਮਾਰੀ ਆ ਉਹ ਹੈ।
ਹੂੰ ਬਿਲਕੁਲ, ਹਾਲਾਂਕਿ ਐਵੀਡੈਂਸ ਕੋਈ ਨਹੀਂ ਮਿਲਿਆ ਪੁਲਿਸ ਵੱਲੋਂ।
ਤੇ ਐਸਐਸਪੀ ਕਹੇ ਕੱਲ ਦੇ ਬਿਆਨ 'ਚ ਕਹਿ ਰਹੀ ਹੈ ਵੀ ਕੋਈ ਬਲਾਤਕਾਰ ਨਹੀਂ ਹੋਇਆ। ਹੁਣ ਦਸ ਬੂਟਾ, ਹੁਣ ਦਸ ਗੋਲ ਗਚੋਰਾ, ਤੇਰਾ ਕੀ ਬਣੂਗਾ?
ਕਿੱਥੇ ਉਹ ਸਿਰਫ ਵਿਊ ਲੈਣ ਲਈ ਗਏ।
ਚੀਜ਼ ਸਿਰਫ ਦੇਖੋ ਐਵੇਂ ਗੰਦ ਪਾਈ ਜਾਣਾ, ਇਹਨਾਂ ਨੂੰ ਕੋਈ ਸੁਣਦਾ ਨਹੀਂ।
ਹੂੰ
ਇਹਨਾਂ ਦੇ ਕਮੈਂਟ ਪੜ੍ਹ ਲਿਆ ਕਰੋ ਵੀ ਲੋਕ ਇਹਨਾਂ ਨੇ ਕਿੰਨੇ ਕੁ ਛੱਤਰਾਂ ਦੇ ਹਾਰ ਪਾਉਂਦੇ ਨੇ, ਕਿ ਕਿੰਨੇ ਫੁੱਲਾਂ ਦੇ ਹਾਰ ਪੈਂਦੇ ਨੇ।
ਜੀ। ਹੂੰ
ਇਹਨਾਂ ਦੇ ਕਮੈਂਟਾਂ ਤੋਂ ਪਤਾ ਲੱਗਦਾ ਵੀ ਇਹਨਾਂ ਕੀ ਬੋਲਦੇ ਨੇ। ਇਹ ਇਹ ਸਿਰਫ ਅੰਦਰ ਵੜ ਕੇ ਬੋਲਣ ਵਾਲੇ ਨੇ ਤੇ ਬਾਹਰ ਆ ਕੇ ਕੁਝ ਨਹੀਂ ਕਰ ਸਕਦੇ। ਜਿਹੜਾ ਰਸੂਲਪੁਰੀ ਹੈ ਬਲਾਤਕਾਰੀ ਆ, ਤੁਹਾਨੂੰ ਇੱਥੇ ਸਾਡੇ ਕੋਲ ਬੀਬੀ ਆ ਹੋਈ ਆ, ਉਹਦਾ ਇੰਟਰਵਿਊ ਕਰਕੇ ਜਾਇਓ, ਉਹ ਸਾਰਾ ਕੁਝ ਦੱਸੂਗਾ ਵੀ ਇਹ ਕਿਹੜੇ ਰਾਹ ਪੈਂਦਾ, ਇਹ ਕੀ ਕਰਦਾ ਬੰਦਾ।
ਅੱਛਾ ਬਾਬਾ ਜੀ, ਹੂੰ ਅੱਛਾ, ਇੱਕ ਲਾਸਟ ਸਵਾਲ ਲੈ ਕੇ ਆਪਾਂ ਗੱਲ ਖਤਮ ਕਰਦੇ ਹਾਂ ਜੀ। ਕਿਹਾ ਜਾਂਦਾ ਵੀ ਸਮਾਜ ਦੇ ਵਿੱਚ ਜਿਹੜਾ ਇਹ ਸੱਭਿਆਚਾਰ ਦੇ ਵਿੱਚ ਜਿਹੜਾ ਬਦਲਾਅ ਹੋ ਰਿਹਾ ਨਾ, ਉਹ ਸਹੀ ਐਜੂਕੇਸ਼ਨ ਮਿਲਣ ਕਰਕੇ ਨਹੀਂ ਹੋ ਰਿਹਾ। ਸਾਡੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਉਹ ਫੇਲ ਹੋ ਚੁੱਕੀਆਂ ਨੇ, ਲੋਕਾਂ ਤੱਕ, ਬੱਚਿਆਂ ਤੱਕ ਜਿਹੜੀਆਂ ਸਿੱਖਿਆਵਾਂ ਪਹੁੰਚਣੀਆਂ ਚਾਹੀਦੀਆਂ ਨੇ ਉਹ ਨਹੀਂ ਪਹੁੰਚ ਰਹੀਆਂ, ਤਾਂ ਕਰਕੇ ਇਹੋ ਜਿਹੇ ਜਿਹੜੇ ਵਲਗਰ ਕੰਟੈਂਟ ਨੇ ਲੋਕੀ ਮੁੰਡੇ ਕੁੜੀਆਂ ਸੋਸ਼ਲ ਮੀਡੀਆ ਤੇ ਆ ਰਹੇ ਨੇ।
ਦੇਖੋ ਦੇਖੋ ਮੈਂ ਸਾਰਾ ਕੁਝ ਇਹ
ਇਸ ਬਾਰੇ ਕੀ ਕਹਿਣਾ ਚਾਹੋਗੇ? ਇਕੱਲੇ ਉਹਨਾਂ ਦਾ ਕਸੂਰ ਤਾਂ ਨਹੀਂ ਕੱਢ ਸਕਦੇ ਆਪਾਂ, ਆਪਣੇ ਅੰਦਰ ਵੀ ਕੋਈ ਨਾ ਕੋਈ ਤਾਂ ਕਸੂਰ ਹੋਊਗਾ, ਆਪਣੀ ਸੰਸਥਾਵਾਂ ਦੇ ਅੰਦਰ ਵੀ ਕੋਈ ਨਾ ਕੋਈ ਤਾਂ।
ਮੈਂ ਦੇ ਦੇਖੋ ਮੈਂ ਇਹ ਕਹਿਣਾ ਚਾਹੁੰਦਾ ਸਾਰਿਆਂ ਨੂੰ, ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਜਾਂ ਸਰਕਾਰ ਆ,
ਹੂੰ ਜੀ।
ਜਦੋਂ ਨੌਜਵਾਨ ਬੱਚੇ ਬੱਚੀਆਂ ਜਿਹੜੇ ਪੜ੍ਹੇ ਲਿਖੇ ਨੇ ਉਹਨਾਂ ਨੂੰ ਜਿਹੜਾ ਰੁਜ਼ਗਾਰ ਦੇਣਾ ਚਾਹੀਦਾ, ਨੌਕਰੀ ਦੇਣੀ ਚਾਹੀਦੀ ਆ।
ਹੂੰ
ਹੁਣ ਸਰਕਾਰਾਂ ਨੇ, ਸਰਕਾਰਾਂ ਜੇ ਪੰਜਾਬ ਦੇ ਵਿੱਚ ਸੌ ਸੀਟ ਵਿਹਲੀ ਪਈ ਆ, ਉੱਥੇ ਉਹਨਾਂ ਨੇ ਭਰਤੀ ਕਰਨੇ ਦੇ ਬੰਦੇ, ਉਹਦੇ ਵਿੱਚ ਉਹਨਾਂ ਨੇ ਵੀਹ ਬੰਦੇ ਪੰਜਾਬ ਦੇ ਰੱਖਣੇ, ਅੱਸੀ ਬੰਦੇ ਬਾਹਰੋਂ ਰੱਖਣਗੇ।
ਹੂੰ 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 ਹੂੰ
ਫਿਰ ਇਹ ਬੇਰੁਜ਼ਗਾਰ ਕਿੱਧਰ ਜਾਣ?
ਹੂੰ
ਫਿਰ ਦੂਸਰਾ ਹੋਰ ਸ਼੍ਰੋਮਣੀ ਕਮੇਟੀ ਆ, ਕੋਈ ਇਹੋ ਜਿਹਾ ਉਹਨਾਂ ਨੇ ਨਹੀਂ ਉਪਰਾਲਾ ਕੀਤਾ ਜਿਹਦੇ ਨਾਲ ਕੋਈ ਨੌਜਵਾਨ ਉਹ ਆਪਣੇ ਚੰਗੇ ਪਾਸੇ ਲੱਗਣਾ।
ਹੂੰ ਕੀਤਾ। ਜੀ ਜੀ।
ਹੋਰ ਸੰਸਥਾਵਾਂ ਨੇ, ਤੇ ਗੱਲ ਮੁੱਕਦੀ ਆ ਵੀ ਜੇ ਕੋਈ ਰੁਜ਼ਗਾਰ। ਬਾਕੀ ਦੂਸਰਾ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਨੇ
ਹੂੰ
ਉਹ ਕੰਮ ਕਰਕੇ ਰਾਜੀ ਨਹੀਂ ਹੈਗੇ।
ਹੂੰ
ਉਹਨਾਂ ਦੀ ਜਿਹੜੀ ਮਾਨਸਿਕਤਾ ਉਹ ਬਹੁਤ ਗੰਦੀ ਹੋ ਗਈ ਆ।
ਹੂੰ ਤੇ ਉਹ ਪਸੰਦ ਕਰਦੇ ਨੇ ਦੇਖਣਾ
ਉਹ ਬਸ ਇਹੀ ਚੀਜ਼ਾਂ ਇਹ ਇਹ ਇਹੀ ਚੀਜ਼ਾਂ ਸਾਨੂੰ ਸਰਕਾਰ ਨੇ ਪਰੋਸਤੀਆਂ।
ਸਰੋਤ।
ਸਰਕਾਰ ਆਪਦੇ ਮਕਸਦ ਦੇ ਵਿੱਚ ਜਿਹੜੀਆਂ ਨੇ ਉਹਨਾਂ ਨੇ ਚਾਲਾਂ ਨੇ ਜਿਹੜੀਆਂ ਸਰਕਾਰ ਦੀਆਂ ਮਨਸੂਬੇ ਨੇ ਉਹ ਬਿਲਕੁਲ ਕਾਮਯਾਬ ਹੋ ਗਈ। ਸਾਡੇ ਤੇ ਸਾਰਾ ਕੁਝ ਥੋਪਤਾ।
ਜੀ ਜੀ।
ਸਾਡੇ ਜਿਹੜੇ ਨੌਜਵਾਨ ਨੇ ਉਹ ਪੰਜਾਬ ਦੇ ਵਿੱਚ ਕੰਮ ਕਰਕੇ ਡੱਕਾ ਤੋੜ ਕੇ ਰਾਜੀ ਨਹੀਂ ਹੈਗੇ। ਹੁਣ ਜਦੋਂ ਇੱਥੇ ਕਹਿਣਗੇ ਅਸੀਂ ਬਾਹਰੇ ਜਾਣਾ, ਬਾਹਰੇ ਜਾ ਕੇ ਕੀ ਕਰਦੇ ਨੇ?
ਹੂੰ ਹੂੰ
ਉੱਥੇ ਕਿਹੜਾ ਉਹ ਹੋਮ ਮਿਨਿਸਟਰ ਬਣ ਜਾਂਦੇ ਨੇ ਜਾ ਕੇ, ਜਾਂ ਕੁਰਸੀ ਤੇ ਬਹਿ ਜਾਂਦੇ ਨੇ।
ਹੂੰ ਬਿਲਕੁਲ।
ਉੱਥੇ ਵੀ ਇਹ ਦਿਹਾੜੀਆਂ ਕਰਦੇ ਨੇ, ਉੱਥੇ ਵੀ ਕੰਮ ਲੱਭਦੇ ਫਿਰਦੇ ਨੇ, ਉੱਥੇ ਵੀ ਬਰਤਨ ਮਾਂਜਦੇ ਨੇ, ਉੱਥੇ ਵੀ ਲੈਟਰੀਨਾਂ ਸਾਫ਼ ਕਰਦੇ ਨੇ ਜਾ ਕੇ, ਉੱਥੇ ਵੀ ਹੋਰ ਕੰਮ ਆਹੀ ਕਰਦੇ ਨੇ ਇੱਥੇ ਕਰਦੇ ਨੇ।
ਅੱਛਾ। ਬਿਲਕੁਲ। ਹੂੰ
ਉਹ ਨੌਜਵਾਨ ਜੇ ਇੱਥੇ ਆਪਦੇ ਘਰ ਪਰਿਵਾਰ ਦੇ ਵਿੱਚ ਰਹਿ ਕੇ ਇੱਥੇ ਆਪਦਾ ਕੰਮ ਹੋਰ ਖੋਲ੍ਹ ਲੈਣ, ਜਿਹੜੀਆਂ ਸੰਸਥਾ ਸਰਕਾਰ ਦਿੰਦੀ ਆ ਆਪਣੇ ਉਹਨਾਂ ਨੂੰ ਜਿਹੜਾ ਲੋਨ ਵੀ ਦਿੰਦੀ ਆ, ਤੇ ਬਾਕੀ ਜੇ ਕੋਈ ਹੈਗਾ ਜਿਹਦੇ ਕੋਈ ਨਹੀਂ ਕੁਛ ਹੈਗਾ ਉਹ ਸਾਡੇ ਕੋਲੇ ਆ ਜੇ, ਅਸੀਂ ਉਹਨੂੰ ਰੇਹੜੀ ਲੈ ਕੇ ਦੇ ਦਿਆਂਗੇ।
ਅੱਛਾ, ਜਿਹੜੇ ਕਈ ਬਾਲੀਵੁੱਡ ਸਿੰਗਰ ਨੇ ਜੀ, ਕਈ punjabi ਵੀ ਸਿੰਗਰ ਨੇ ਜਿਹੜੇ ਗੀਤਾਂ ਦੇ ਵਿੱਚ ਗੰਦਾ ਕੰਟੈਂਟ ਪਰੋਸਦੇ ਨੇ, ਗੰਦੀਆਂ ਗੱਲਾਂ ਕਰਦੇ ਨੇ, ਗੰਦੇ ਗਾਣੇ ਸੁਣਾਉਂਦੇ ਨੇ, ਉਹਨਾਂ ਬਾਰੇ ਤੁਹਾਡੇ ਮਤਲਬ ਚੜ੍ਹਾਈ ਕਰੋਗੇ ਫਿਰ ਉਹਨਾਂ ਦੇ ਤੁਸੀਂ?
ਹੂੰ ਦੇਖੋ, ਮੈਂ ਕਹਿੰਦਾ ਵੀ ਜਿਹੜਾ ਕੋਈ ਇਹੋ ਜਿਹਾ ਗੰਦ ਬੋਲਦਾ ਪੰਜਾਬ ਦਾ ਜਾਇਆ ਨਹੀਂ ਹੈਗਾ। ਅਸੀਂ ਪੰਜਾਬ ਦਾ ਜਾਇਆ ਨਹੀਂ ਮੰਨਦੇ ਉਹਨੂੰ।
ਹੂੰ
ਅਣਖੀ ਬੰਦਾ ਹੈ ਨਹੀਂ ਬਹਾਦਰ, ਉਹ ਪੰਜਾਬ ਦਾ ਬਹਾਦਰ ਹੋ ਨਹੀਂ ਸਕਦਾ।
ਹੂੰ
ਜਿਹੜਾ ਕਿਸੇ ਧੀ ਭੈਣ ਦੇ ਤੰਦ ਕਿਸੇ ਕਿਸੇ ਧੀ ਭੈਣ ਦਾ ਜਿਹੜਾ ਹੈਗਾ ਉਹ ਨਮਾਇਸ਼ ਅੰਗਾਂ ਦੀ ਦੱਸੇ ਗਾਵੇ, ਉਹ ਪੰਜਾਬ ਦਾ ਬੰਦਾ ਨਹੀਂ ਹੈਗਾ।
ਹੂੰ ਨਹੀਂ, ਗੀਤਾਂ ਦੇ ਵਿੱਚ ਤਾਂ ਸ਼ਰੇਆਮ ਅ, ਅੱਖਾਂ ਦੀ ਨੁਮਾਇਸ਼ ਚੱਲਦੀ ਹੈ।
ਉਹ punjabi ਬੰਦੇ ਨਹੀਂ ਹੈਗੇ, punjabi ਬੰਦੇ ਨਹੀਂ ਹੈਗੇ, ਠੀਕ ਹੈ ਨਾ?
ਨਹੀਂ, ਫਿਰ ਤੁਹਾਡੀ ਕੀ ਮਤਲਬ ਇਹ ਉਹ ਰਹੂਗਾ ਯੋਗਦਾਨ ਅਗਲੇ ਸਮੇਂ 'ਚ?
ਕੋਈ ਗੱਲ ਨਹੀਂ, ਉਹ ਆਉਣ ਵਾਲਾ ਸਮਾਂ ਦੱਸੂਗਾ।
ਠੀਕ ਹੈ। ਸੋ ਜੋ ਵੀ ਅੱਜ ਗੱਲਾਂ ਕੀਤੀਆਂ ਨੇ kamal kaur bhabhi ਬਾਰੇ, ਜੋ ਇੰਸਟਾਗ੍ਰਾਮ ਦਾ ਉਹਨਾਂ ਦਾ ਅਕਾਊਂਟ ਨੇਮ ਸੀ ਕੰਚਨ ਕੁਮਾਰੀ ਬਾਰੇ, ਉਹ ਬਹੁਤੀਆਂ ਤਾਂ ਕਾਫੀ ਲੋਕ ਨੇ ਜਿਹੜੇ ਉਹਦੇ ਹੱਕ ਦੇ ਵਿੱਚ ਵੀ ਨੇ, ਕਾਫੀ ਲੋਕ ਨੇ ਜਿਹੜੇ ਪੰਜਾਬ ਦੇ ਉਹਦੇ ਵਿਰੋਧ ਵਿੱਚ ਵੀ ਨੇ, ਨਿਹੰਗ ਸਿੱਖ ਸੰਸਥਾਵਾਂ ਵੀ ਜਿਹੜੀਆਂ ਉਹਦਾ ਦੱਬ ਕੇ ਵਿਰੋਧ ਕਰ ਰਹੀਆਂ ਨੇ। ਪਰ ਜੇ ਆਪਾਂ ਦੇਖੀਏ ਸੰਵਿਧਾਨਕ ਤੌਰ ਤੇ ਤੇ ਆਪਣਾ ਹਿਊਮਨ ਰਾਈਟ ਦੀ ਵਾਇਲੇਸ਼ਨ ਦੇ ਤੌਰ ਤੇ, ਤਾਂ ਫਿਰ ਕਿਸੇ ਦੀ ਜਾਨ ਲੈਣਾ ਸਹੀ ਗੱਲ ਨਹੀਂ ਹੈ। ਧੰਨਵਾਦ।